ਅੱਜ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚੇ ਕਬੱਡੀ ਖਿਡਾਰੀ, ਸਾਡੇ ਪਿੰਡ ਦੀ ਸ਼ਾਨ ਰੁਲਦੂ ਜੀ, ਜਿਨ੍ਹਾਂ ਨੇ ਆਪਣੇ ਟਾਈਮ ਦੇ ਵਿੱਚ ਪਿੰਡ ਦੇ ਨਾਮ ਨੂੰ ਰੋਸ਼ਨ ਕੀਤਾ, ਉਹਨਾਂ ਦਾ ਮਾਨ ਸਨਮਾਨ ਟੀਮ ਵੱਲੋਂ।
ਦੋਸਤੋ, ਕਹਿੰਦੇ ਨੇ ਜ਼ਿੰਦਗੀ ਬਹਾਰਾਂ ਵਾਸਤੇ ਜਵਾਨੀ ਟਾਈਮ ਜਿਨ੍ਹਾਂ ਨੇ ਮਿਹਨਤ ਕੀਤੀ ਆ, ਉਹ ਉਹਨਾਂ ਦਾ ਨਾਮ ਜਿਹੜਾ, ਜਾਂ ਜਵਾਨੀ ਜਿਨ੍ਹਾਂ ਨੇ ਗਰਾਊਂਡ ਦੇ ਲੇਖੇ ਲਾਈ ਆ, ਉਹਨਾਂ ਦਾ ਨਾਮ ਜਿਹੜਾ ਰਹਿੰਦੀ ਦੁਨੀਆ ਤੱਕ ਰਹਿੰਦਾ। ਕਹਿੰਦੇ ਨੇ ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ। ਕਲਾਕਾਰ ਹੋਵੇ, ਭਲਵਾਨ ਹੋਵੇ, ਪਲੇਅਰ ਹੋਵੇ ਜਾਂ ਜਿਹਨੇ ਸਮਾਜ ਵਾਸਤੇ ਕੁਝ ਨਾ ਕੁਝ ਚੰਗਾ ਕੀਤਾ ਹੁੰਦਾ, ਉਹਨਾਂ ਨੂੰ ਦੁਨੀਆ ਹਮੇਸ਼ਾ ਚੇਤੇ ਰੱਖਦੀ ਆ। ਤੁਹਾਡੀਆਂ ਅਸੀਸਾਂ ਸਦਕਾ ਪੂਰੇ ਪੰਜਾਬ ਵਿੱਚ ਜਾਣ ਦਾ ਸਮਾਂ ਮਿਲਿਆ। ਜਿੱਥੇ ਵੀ ਅਸੀਂ ਐਥਲੈਟਿਕਸ ਦੇ ਟੂਰਨਾਮੈਂਟ ਦੇ ਵਿੱਚ ਗਏ ਆ, ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਮੰਡੀ ਕਲਾਂ ਪਿੰਡ ਦੇ ਵਸਨੀਕ ਨੇ ਜਾਂ ਮੰਡੀ ਕਲਾਂ ਦੇ ਬੱਚੇ ਖੇਡਣ ਵਾਸਤੇ ਆਏ ਨੇ, ਉੱਥੇ ਸਾਡੇ ਪੁਰਾਣੇ ਖਿਡਾਰੀਆਂ ਦਾ ਜ਼ਿਕਰ ਜ਼ਰੂਰ ਹੁੰਦਾ ਸੀ। ਤੇ ਉਹਨਾਂ ਵਿੱਚੋਂ ਜੇ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਮੈਨੂੰ ਜਾਣ ਦਾ ਮੌਕਾ ਮਿਲਿਆ ਤੇ ਸਭ ਤੋਂ ਵੱਧ ਜ਼ਿਕਰ ਹੋਇਆ, ਅੱਜ ਸਾਡੇ ਕੋਲ ਉਚੇਚੇ ਤੌਰ ਤੇ ਪਹੁੰਚੇ ਸਾਡੇ ਪਿੰਡ ਦੀ ਉਹ ਹਸਤੀ ਜਿਨ੍ਹਾਂ ਨੇ ਮੰਡੀ ਕਲਾਂ ਦੇ ਨਾਮ ਨੂੰ ਦੂਰ ਦੁਰੇਡੇ ਤੱਕ ਆਪਣੀ ਮਿਹਨਤ ਦੇ ਜ਼ਰੀਏ ਪਹੁੰਚਾਇਆ, ਸਰਦਾਰ ਰੁਲਦੂ ਸਿੰਘ ਜੀ, ਕਬੱਡੀ ਖਿਡਾਰੀ। ਤੇ ਮੈਂ ਪਰਸੋਂ ਵੀ ਇਹਨਾਂ ਨਾਲ ਗਰਾਊਂਡ ਦੇ ਵਿੱਚ ਜਦੋਂ ਮੈਂ ਗੱਲ ਕੀਤੀ ਆ, ਉਦੋਂ ਕਹਿਣਾ ਸੀ ਖੇਡਾਂ ਦੇ ਨਾਲ ਨਾਲ ਐਥਲੈਟਿਕਸ ਦੇ ਵਿੱਚ ਵੀ ਸੌ ਮੀਟਰ ਤੇ ਦੋ ਸੌ ਮੀਟਰ ਦੇ ਵਿੱਚ ਕਹਿੰਦੇ ਲਵੇ ਨਹੀਂ ਸੀ ਲੱਗਣ ਦਿੰਦੇ। ਤੇ ਆਪਾਂ ਅੱਜ ਉਹ ਆਪਣੇ ਕੋਲ ਉਚੇਚੇ ਤੌਰ ਤੇ ਪਹੁੰਚੇ ਨੇ, ਉਹਨਾਂ ਦਾ ਵੀ ਮਾਣ ਸਨਮਾਨ ਆਪਾਂ ਆਪਣੇ ਵੱਲੋਂ ਕਰਨਾ, ਕਿਉਂਕਿ ਐਡੇ ਵੱਡੇ ਖਿਡਾਰੀਆਂ ਦਾ ਤੇ ਮੈਨੂੰ ਲੱਗਦਾ ਵੀ ਸਾਡੀ ਤੁੱਛ ਬੁੱਧੀ ਜਾਂ ਛੋਟੀ ਜਿਹੀ ਭੇਟ ਆ, ਜੇ ਉਹਨਾਂ ਦਾ ਮਾਣ ਵੱਧਦਾ ਤਾਂ ਸਾਡੇ ਵਾਸਤੇ ਬਹੁਤ ਖੁਸ਼ੀ ਦੀ ਤੇ ਫਖਰ ਮਹਿਸੂਸ ਹੋਵੇਗਾ। ਉਸ ਤੋਂ ਬਾਅਦ ਜਿਹੜੀਆਂ ਆਪਣੀਆਂ ਪ੍ਰਾਪਤੀਆਂ ਭਾਗੀ ਬਾਂਦਰ ਦੇ ਵਿੱਚ ਹੋਈਆਂ, ਬੱਚੇ ਜਿਹੜੇ ਘਿਓ ਵਗੈਰਾ ਜਾਂ ਟਰਾਫੀਆਂ ਤੇ ਜਾਂ ਬੱਚੀ ਸਾਈਕਲ ਹੀ ਜਿੱਤ ਕੇ ਲੈ ਕੇ ਆਈ ਆ, ਉਹਦਾ ਜਿਹੜਾ ਇੱਕ ਦੋ ਸੱਜਣ ਆਪਾਂ ਪਿੰਡ ਦੇ ਵਿੱਚੋਂ ਹੋਰ ਬੁਲਾਏ ਆ। ਮੈਂ ਚਾਹੁੰਦਾ ਪਿੰਡ ਦੇ ਵਿੱਚ ਆਪਸੀ ਪਿਆਰ, ਭਾਈਚਾਰਕ ਸਾਂਝ ਤੇ ਜਿਹੜੇ ਪੁਰਾਣੇ ਸਾਡੇ ਖਿਡਾਰੀ ਨੇ, ਕਿਸੇ ਕਾਰਨਾਂ ਕਰਕੇ ਉਹ ਗਰਾਊਂਡ ਤੋਂ ਦੂਰ ਹੋ ਗਏ, ਜ਼ਿੰਦਗੀ ਦੀਆਂ ਔਕੜਾਂ ਨੇ ਉਹਨਾਂ ਨੂੰ ਭਾਵੇਂ ਪਾਸੇ ਧੱਕਤਾ, ਉਹਨਾਂ ਹਰ ਸੱਜਣ ਨੂੰ ਆਪਾਂ ਗਰਾਊਂਡ ਤੱਕ ਵਾਪਸ ਲੈ ਕੇ ਆਉਣ ਦੀ ਸਾਡੀ ਕੋਸ਼ਿਸ਼ ਆ। ਸੋ ਆਪਾਂ ਇਸੇ ਤਰ੍ਹਾਂ ਸਾਰੇ ਏਕਾ, ਪਿਆਰ, ਇਤਫਾਕ, ਆਪਸੀ ਭਾਈਚਾਰਕ ਸਾਂਝ ਔਰ ਬੱਚੇ ਵੱਡੇ ਛੋਟੇ ਕੋਚਾਂ ਦੀ ਰਿਸਪੈਕਟ, ਵੱਡੇ ਛੋਟੇ ਬੱਚਿਆਂ ਨਾਲ ਪਿਆਰ ਮਿਲਵਰਤਨ ਦੇ ਨਾਲ ਰਹੀਏ। ਤੇ ਮੇਰੇ ਵੱਲੋਂ ਸਮੁੱਚੀ ਹਾਰਡ ਵਰਕ ਟੀਮ ਜੀ, ਕੋਚ ਸਾਹਿਬ ਵਾਲੀਬਾਲ ਬਰਾੜ ਸਾਹਿਬ, ਉਹਨਾਂ ਵੱਲੋਂ ਲਾਲੀ ਜੀ, ਕੇਪੀ ਜੀ, ਕਮਦੂਰ ਸਿੰਘ ਜੀ, ਓਪੀ, ਉਸ ਤੋਂ ਬਾਅਦ ਸੁਖਪਾਲ ਗੋਰਾ ਜੀ, ਬਾਬਾ ਦਰਸ਼ਨ ਜੀ, ਬਲਜਿੰਦਰ ਖਾਨ ਜੀ, ਇਹਨਾਂ ਵੱਲੋਂ ਸਰਦਾਰ ਰੁਲਦੂ ਸਿੰਘ ਨੂੰ ਸਮੁੱਚੀ ਹਾਰਡ ਵਰਕ ਟੀਮ ਵੱਲੋਂ ਜੀ ਆਇਆਂ ਆਖਦੇ ਹਾਂ। ਤੇ ਮੈਂ ਜਿੰਨਾ ਚਿਰ ਉਹ ਸੱਜਣ ਤਾਂ ਸਾਡੇ ਨਹੀਂ ਆਉਂਦੇ ਤੇ ਉਹਨਾਂ ਟਾਈਮ ਅੰਕਲ ਨੂੰ ਮੈਂ ਬੇਨਤੀ ਕਰੂੰਗਾ ਕਿ ਬੱਚਿਆਂ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ, ਕਿਉਂਕਿ ਪਤਾ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਬੋਲਿਆ, ਹਮ ਆਦਮੀ ਹਾਂ ਇੱਕਦਮੀ, ਪਤਾ ਕੁਛ ਨਹੀਂ ਕਦੋਂ ਕੀ ਹੋ ਜਾਣਾ। ਅੰਕਲ ਇੱਕ ਇਸ ਤਰ੍ਹਾਂ ਦੀ ਬਿਮਾਰੀ, ਨਾਮੁਰਾਦ ਬਿਮਾਰੀ, ਜਿਹਦਾ ਸਾਡੇ ਸਮਾਜ ਦੇ ਵਿੱਚ ਨਾਂ ਵੀ ਨਹੀਂ ਲਿੱਤਾ ਜਾਂਦਾ, ਉਸ ਨਾਲ ਜੂਝ ਰਹੇ ਨੇ। ਪਰ ਫਿਰ ਵੀ ਇਹਨਾਂ ਨੇ ਆਪਣੀ ਹਿੰਮਤ ਹੌਸਲਾ, ਮੈਂ ਇਸੇ ਕਰਕੇ ਗਰਾਊਂਡ ਦੇ ਵਿੱਚ ਬੁਲਾਇਆ। ਪਰਮਾਤਮਾ ਨੇ ਸਾਨੂੰ ਅੱਜ ਜੇ ਮੌਕਾ ਦਿੱਤਾ ਤੇ ਅਸੀਂ ਕੀ ਨਹੀਂ ਕਰ ਸਕਦੇ। ਸਵੇਰ ਵੇਲੇ ਵੀ ਇਹ ਜਿੰਨੀ ਕੁ ਮਿਹਨਤ, ਜਿੰਨੇ ਕੁ ਸਰੀਰ ਅਲਾਉ ਕਰਦਾ, ਉਨੀ ਮਿਹਨਤ ਕਰਦੇ ਨੇ। ਉਸ ਬਿਮਾਰੀ ਤੋਂ ਪੀੜਤ ਨੇ, ਪਰ ਫਿਰ ਵੀ ਇਹਨਾਂ ਨੇ ਗਰਾਊਂਡ ਦਾ ਮੋਹ ਨਹੀਂ ਛੱਡਿਆ। ਜਦੋਂ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਆ, ਉਹ ਪਹਿਲੀ ਆਧਾਰ ਤੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਮੈਂ ਕਹਿੰਦੇ ਬੱਚਿਆਂ ਕੋਲ ਜ਼ਰੂਰ ਆਊਂਗਾ। ਸੋ ਇਸ ਵਾਸਤੇ ਆਪਣਾ ਫਰਜ਼ ਬਣਦਾ ਇਹੋ ਜਿਹੇ ਖਿਡਾਰੀਆਂ ਦਾ ਇੱਜ਼ਤ ਮਾਣ ਸਤਿਕਾਰ ਕਰਨਾ, ਕਿਉਂਕਿ ਆਪਣੇ ਤੋਂ ਸੀਨੀਅਰ ਵੀ ਨੇ ਤੇ ਬੜਾ ਕੁਝ ਸਿੱਖਣ ਨੂੰ ਮਿਲਦਾ। ਤੇ ਐਡੀ ਵੱਡੀ ਮੋਟੀਵੇਸ਼ਨ ਮੈਨੂੰ ਨਹੀਂ ਲੱਗਦਾ ਵੀ ਸਾਡੇ ਕੋਲ ਹੋਰ ਉਦਾਹਰਨ ਕੋਈ ਆਪਾਂ ਦੇ ਸਕਦੇ ਆ। ਐਡੀ ਭਿਆਨਕ ਬਿਮਾਰੀ ਨਾਲ ਲੜਨ ਦੇ ਬਾਵਜੂਦ ਵੀ ਗਰਾਊਂਡ ਦੇ ਵਿੱਚ ਬਣੇ ਰਹਿਣਾ, ਨਹੀਂ ਤਾਂ ਬੰਦਾ ਹੌਸਲਾ ਛੱਡ ਜਾਂਦਾ ਹੁੰਦਾ। ਇਹ ਹੋਣਾ ਕੀ ਆ, ਇੱਕ ਪਲੇਅਰ ਦੇ ਕੋਲੇ ਜਿਹੜੇ ਮੌਲਿਕ ਗੁਣ ਨੇ ਜਿਹੜੇ ਉਹਦੇ, ਉਹਨਾਂ ਕਰਕੇ ਇਹ ਹੌਸਲੇ ਹਿੰਮਤ ਮਿਲਦੀ ਆ। ਗਰਾਊਂਡ ਦੇ ਵਿੱਚ ਹਾਰਨਾ, ਉਸ ਤੋਂ ਬਾਅਦ ਜਿੱਤਣਾ, ਇਸੇ ਤਰ੍ਹਾਂ ਸਾਡੀ ਜ਼ਿੰਦਗੀ ਦੀ ਜਿਹੜੀ ਜੰਗ ਆ, ਕਦੇ ਹਾਰ ਗਏ ਕਦੇ ਜਿੱਤ ਗਏ। ਸੋ ਇਸ ਵਾਸਤੇ ਇਹਨਾਂ ਦੇ ਹੌਸਲੇ ਨੂੰ ਵੀ ਸਲਾਮ ਤੇ ਆਪਾਂ ਸਾਰੇ ਜ਼ੋਰਦਾਰ ਤਾੜੀਆਂ ਨਾਲ ਅੰਕਲ ਜੀਆਂ ਦਾ ਸਵਾਗਤ ਕਰਾਂਗੇ। ਤੇ ਮੈਂ ਬੇਨਤੀ ਕਰੂੰਗਾ ਕਿ ਉਹ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚੋਂ ਜੋ ਕੁਝ ਸਿੱਖਿਆ, ਜਾਂ ਸਾਨੂੰ ਇੰਨਾ ਨਹੀਂ ਪਤਾ ਕਿਉਂਕਿ ਅਸੀਂ ਕਿਹੜਾ ਪ੍ਰੋਫੈਸ਼ਨਲ ਕੋਈ ਕੋਚ ਆ, ਬਸ ਇੱਕ ਖਿਡਾਰੀ ਹੋਣ ਦੇ ਨਾਤੇ ਅਸੀਂ ਆਪਣਾ ਇਹ ਫਰਜ਼ ਸਮਝਦੇ ਹੋਏ ਬੱਚਿਆਂ ਨੂੰ ਉੱਥੇ ਇਕੱਠਾ ਕੀਤਾ। ਤੇ ਮੈਂ ਅੰਕਲ ਜੀ ਨੂੰ ਬੇਨਤੀ ਕਰੂੰ ਕਿ ਉਹ ਆਪਣੇ ਜਿਹੜੇ ਸ਼ਬਦ ਆ ਇਹਨਾਂ ਬੱਚਿਆਂ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਅੱਗੇ ਜਿਹੜੇ ਜ਼ਿੰਦਗੀ ਨੂੰ ਰੁਸ਼ਨਾ ਸਕਣ ਤੇ ਉਹ ਜ਼ਰੂਰ ਸਾਂਝੇ ਕਰਨ। Thank you, ਮਿਹਰਬਾਨੀ, ਰੱਬ ਰਾਖਾ। ਹਾਂਜੀ,
ਦਿੱਤੀ ਹੈ ਜਿਹੜੀ ਜਿੰਨੇ ਬੱਚਿਆਂ ਨੂੰ ਖਿਡਾਉਣ ਉਨੇ ਚੰਗਾ ਜੀ। ਇਹ ਬੱਚੇ ਬਾਕੀ ਖੁਰਾਕ ਇਹਨਾਂ ਨੂੰ ਡੇਲੀ ਕਰੋ, ਖੁਰਾਕ ਇਹਨਾਂ ਨੂੰ ਜ਼ਰੂਰ ਹੈ ਡੇਲੀ ਜਿੰਨੀ।